ਉਹਦੇ 'ਚ ਅਸੀਂ ਡੀਓ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੇ ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਹੈ ਹੁਣ ਇਕੱਤੀ ਮਾਰਚ ਤੱਕ ਦੀ, ਤਾਂ ਕਿ ਆਪਣੇ ਡਾਕੂਮੈਂਟ ਜਮ੍ਹਾਂ ਕਰਾ ਲੈਣ। ਡੀਓ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਪਹਿਲਾਂ ਕਾਫੀ ਵਾਰਨਿੰਗਸ ਦਿੱਤੀਆਂ ਸੀਗੀਆਂ ਸਕੂਲਸ ਨੂੰ ਤੇ ਪੰਜ ਛੇ ਨੋਟਿਸਸ ਵੀ ਦਿੱਤੇ ਨੇ, ਫਿਰ ਵੀ ਉਹਨਾਂ ਨੇ ਆਪਣੇ ਕਾਗਜ਼ ਪੱਤਰ ਪੂਰੇ ਨਹੀਂ ਕੀਤੇ। ਤਾਂ ਹੁਣ ਉਹਨਾਂ ਨੇ ਐਕਸਟੈਂਸ਼ਨ ਦਿੱਤੀ ਹੈ ਉਹਨਾਂ ਨੂੰ ਇਕੱਤੀ ਮਾਰਚ ਤੱਕ ਦੀ, ਸਕੂਲਸ ਜਿਹੜੇ ਨੇ ਆਪਣੇ ਜਿਹੜੇ ਬਣਦੇ ਡਾਕੂਮੈਂਟ ਨੇ ਉਹਨਾਂ ਨੂੰ ਦੇ ਦੇਣ ਤਾਂ ਕਿ ਅਗਲੀ ਕਾਰਵਾਈ ਜਿਹੜੀ ਹੈ ਹੋ ਸਕੇ। I think ਉਹਨਾਂ ਨੇ ਬਿਲਡਿੰਗ ਸੇਫਟੀ ਜਿਹੜੇ ਨੋਰਮਸ ਨੇ ਉਹਦਾ ਸਰਟੀਫਿਕੇਟ ਸਕੂਲਾਂ ਵੱਲੋਂ ਫਰਨਿਸ਼ ਕੀਤਾ ਜਾਣਾ ਹੁੰਦਾ ਐਨੂਅਲ ਉਸ ਦੇ ਵਿੱਚ, ਤੇ ਇਹ ਪਿਛਲੇ ਸਾਲ ਦਾ ਹੈਗਾ। ਹੁਣ ਇਕੱਤੀ ਮਾਰਚ ਤੱਕ ਤਾਂ ਉਹਨਾਂ ਦਾ ਖਤਮ ਹੋ ਜਾਏਗਾ ਸੈਸ਼ਨ, ਇਸ ਕਰਕੇ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਉਹ ਦੇਣੇ ਜ਼ਰੂਰੀ ਨੇ। ਉਹ ਫਿਰ ਜੋ ਰੂਲਸ ਦੇ ਮੁਤਾਬਿਕ ਹੋਏਗੀ ਉਸ ਤਰੀਕੇ ਦੀ ਕਾਰਵਾਈ ਹੋਏਗੀ। ਉਹਦੇ 'ਚ ਅਸੀਂ ਡੀਓ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੇ ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਹੈ ਹੁਣ ਇਕੱਤੀ ਮਾਰਚ ਤੱਕ ਦੀ, ਤਾਂ ਕਿ ਆਪਣੇ ਡਾਕੂਮੈਂਟ ਜਮ੍ਹਾਂ ਕਰਾ ਲੈਣ। ਡੀਓ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਪਹਿਲਾਂ ਕਾਫੀ ਵਾਰਨਿੰਗਸ ਦਿੱਤੀਆਂ ਸੀਗੀਆਂ ਸਕੂਲਸ ਨੂੰ ਤੇ ਪੰਜ ਛੇ ਨੋਟਿਸਸ ਵੀ ਦਿੱਤੇ ਨੇ, ਫਿਰ ਵੀ ਉਹਨਾਂ ਨੇ ਆਪਣੇ ਕਾਗਜ਼ ਪੱਤਰ ਪੂਰੇ ਨਹੀਂ ਕੀਤੇ। ਤਾਂ ਹੁਣ ਉਹਨਾਂ ਨੇ ਐਕਸਟੈਂਸ਼ਨ ਦਿੱਤੀ ਹੈ ਉਹਨਾਂ ਨੂੰ ਇਕੱਤੀ ਮਾਰਚ ਤੱਕ ਦੀ, ਸਕੂਲਸ ਜਿਹੜੇ ਨੇ ਆਪਣੇ ਜਿਹੜੇ ਬਣਦੇ ਡਾਕੂਮੈਂਟ ਨੇ ਉਹਨਾਂ ਨੂੰ ਦੇ ਦੇਣ ਤਾਂ ਕਿ ਅਗਲੀ ਕਾਰਵਾਈ ਜਿਹੜੀ ਹੈ ਹੋ ਸਕੇ। I think ਉਹਨਾਂ ਨੇ ਬਿਲਡਿੰਗ ਸੇਫਟੀ ਜਿਹੜੇ ਨੋਰਮਸ ਨੇ ਉਹਦਾ ਸਰਟੀਫਿਕੇਟ ਸਕੂਲਾਂ ਵੱਲੋਂ ਫਰਨਿਸ਼ ਕੀਤਾ ਜਾਣਾ ਹੁੰਦਾ ਐਨੂਅਲ ਉਸ ਦੇ ਵਿੱਚ, ਤੇ ਇਹ ਪਿਛਲੇ ਸਾਲ ਦਾ ਹੈਗਾ। ਹੁਣ ਇਕੱਤੀ ਮਾਰਚ ਤੱਕ ਤਾਂ ਉਹਨਾਂ ਦਾ ਖਤਮ ਹੋ ਜਾਏਗਾ ਸੈਸ਼ਨ, ਇਸ ਕਰਕੇ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਉਹ ਦੇਣੇ ਜ਼ਰੂਰੀ ਨੇ। ਉਹ ਫਿਰ ਜੋ ਰੂਲਸ ਦੇ ਮੁਤਾਬਿਕ ਹੋਏਗੀ ਉਸ ਤਰੀਕੇ ਦੀ ਕਾਰਵਾਈ ਹੋਏਗੀ।